ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਤਰਕ ਤੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ ਕਿਸੇ ਵੀ ਬਾਰੇ, ਪਰ ਆਪਾਂ ਜਿੱਦਾਂ ਕੱਲ੍ਹ ਗੱਲ ਕੀਤੀ ਸੀ, ਕਰਮ ਪ੍ਰਧਾਨ ਹੈ ਤੇ ਕਰਮ ਦਾ ਹੀ ਸਾਨੂੰ ਫਲ ਮਿਲਦਾ। ਸ਼ਨੀ ਨੂੰ ਬੜਾ ਕਰਮ ਪ੍ਰਧਾਨ ਕਿਹਾ ਜਾਂਦਾ। ਬੜੀਆਂ ਹੀ ਵੀਡੀਓ ਤਕਰੀਬਨ ਕਾਫੀ 1-2 ਮਹੀਨੇ ਤੋਂ ਜਾਂ ਇਸ ਸਾਲ ਦੇ ਸ਼ੁਰੂ ਹੋਣ ਤੋਂ ਹੀ ਪਾਈਆਂ ਜਾ ਰਹੀਆਂ ਨੇ ਕਿ ਸ਼ਨੀ ਰਾਸ਼ੀ ਪਰਿਵਰਤਨ ਕਰ ਰਿਹਾ। ਜੀ ਹਾਂ, ਕਿਉਂਕਿ ਇੱਕ ਦਿੱਗਜ ਗ੍ਰਹਿ ਆ। ਕਾਫੀ ਲੋਕ ਸ਼ਨੀ ਦੇ ਨਾਮ ਤੋਂ ਹੀ ਡਰਦੇ ਆ। ਅੱਛਾ, ਸੱਪ ਦੇ ਨਾਮ ਤੋਂ ਹੀ ਡਰ ਲੱਗਣ ਲੱਗ ਜਾਂਦਾ। ਕਿਤੇ ਕੋਈ ਕੇਸ ਹੋਵੇ, ਹੁਣ ਜੱਜ ਕਿਹੜਾ ਹਊਆ ਬਣਿਆ ਏ, ਜੱਜ ਕਿਹੜਾ ਕੋਈ ਗਲਤ ਹੈ, ਤੁਹਾਡਾ ਕੋਈ ਦੁਸ਼ਮਣ ਬੈਠਾ ਹੈ ਜਿਹਨੇ ਫੈਸਲਾ ਸੁਣਾਉਣਾ, ਪਰ ਫਿਰ ਵੀ ਜੱਜ ਦੇ ਮੂਹਰੇ ਜਾ ਕੇ ਇੱਕ ਆਵਾਜ਼ ਹੀ ਨਹੀਂ ਨਿਕਲਦੀ। ਇੱਕ ਅਜੀਬ ਜਿਹਾ ਰੁਤਬਾ ਹੈ ਸ਼ਨੀ ਦਾ, ਅਜੀਬ ਨਹੀਂ ਕਹਿ ਸਕਦੇ, ਇੱਕ ਬੜਾ ਵਧੀਆ ਰੁਤਬਾ ਹੈ। ਤੇ ਆਪਾਂ ਇਹ ਤਾਂ ਬਿਲਕੁਲ ਆਪਣੇ ਸਾਰੇ ਹੀ ਜੋ ਵੀ ਕਿਸੇ ਵੀ ਰਾਸ਼ੀ ਦੇ ਮਾਲਕ ਆ, ਸਾਰੇ ਆਪਣੇ ਦਿਮਾਗ 'ਚੋਂ ਇੱਕ ਚੀਜ਼ ਨੂੰ ਕੱਢ ਦਿਓ ਕਿ ਸ਼ਨੀ ਕਦੇ ਵੀ ਕਿਸੇ ਦਾ ਨੁਕਸਾਨ ਕਰਦਾ ਹੈ। ਸ਼ਨੀ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦਾ, ਪਰ ਇਹ ਪ੍ਰੂਫ ਤੇ ਤੱਥ ਦੇ ਆਧਾਰ ਤੇ ਚੱਲਦਾ ਹੈ, ਜਿਵੇਂ ਜੱਜ ਚੱਲਦਾ ਹੈ। ਸ਼ਨੀ ਕਦੇ ਵੀ ਕਿਸੇ ਨੂੰ ਛੇੜਦਾ ਨਹੀਂ। ਜਿੱਦਾਂ ਆਪਾਂ ਆਮ ਦੇਖਿਆ ਜਾਵੇ ਕਿ ਜੇ ਅਸੀਂ ਗੁਨਾਹ ਨਹੀਂ ਕਰਦੇ ਜਾਂ ਅਸੀਂ ਕੋਈ ਇਨਲੀਗਲ ਕੰਮ ਨਹੀਂ ਕਰਦੇ, ਇਨਲੀਗਲ ਕੰਮ ਮੀਨਸ ਉਹ ਕੰਮ ਜੋ ਸਰਕਾਰ ਯਾਨੀ ਸੂਰਜ ਨੂੰ ਪਸੰਦ ਨਹੀਂ ਹੈ, ਤਾਂ ਉਨੀ ਦੇਰ ਤੱਕ ਕੋਰਟ ਕੇਸ ਵੀ ਨਹੀਂ ਪੈਂਦਾ, ਉਨੀ ਦੇਰ ਤੱਕ ਚਲਾਨ ਨਹੀਂ ਕੱਟਿਆ ਜਾਂਦਾ, ਜੇ ਅਸੀਂ ਕਿਸੇ ਤਰ੍ਹਾਂ ਨਾਲ ਰੂਲਸ ਨੂੰ ਫੋਲੋ ਕਰਦੇ ਹਾਂ। ਕਿਸੇ ਵੀ ਜਨਮ ਪੱਤਰੀ ਵਿੱਚ, ਕਿਸੇ ਦੀ ਜਨਮ ਪੱਤਰੀ ਵਿੱਚ ਜਦੋਂ ਵੀ ਸ਼ਨੀ ਦੀ ਦਸ਼ਾ ਆਉਂਦੀ ਹੈ ਜਾਂ ਸ਼ਨੀ ਜਿਸ ਸਥਾਨ ਤੇ ਬੈਠਾ ਹੈ, ਤਾਂ ਉਹ ਉਸ ਸਥਾਨ ਤੇ ਉਦੋਂ ਹੀ ਕੰਮ ਕਰਦਾ ਹੈ ਜਦੋਂ ਉਸਦੀ ਸਰਕਾਰ ਜਾਂ ਉਸਦੀ ਦਸ਼ਾ ਚੱਲਦੀ ਹੈ। ਪਰ ਜਦੋਂ ਹਰ ਗ੍ਰਹਿ ਦੇ ਵਿੱਚ ਇੱਕ ਹੁੰਦੀ ਹੈ ਦਸ਼ਾ, ਇੱਕ ਹੁੰਦੀ ਹੈ ਪ੍ਰਤਿਅੰਤਰ ਦਸ਼ਾ, ਇੱਕ ਉਸ ਵਿੱਚ ਵੀ ਦਸ਼ਾ ਹੁੰਦੀ ਹੈ, ਇੱਕ ਵਿਸ਼ੌਂਤਰੀ ਦਸ਼ਾ ਹੁੰਦੀ ਹੈ ਜੋ ਵਰਸ਼ ਫਲ 'ਚ ਚੱਲਦੀ ਹੈ, ਵਰਸ਼ ਦੇ ਹਿਸਾਬ ਨਾਲ ਚੱਲਦੀ ਹੈ, ਤੇ ਉਸ ਤੋਂ ਬਾਅਦ ਮਹੀਨਿਆਂ ਦੇ ਹਿਸਾਬ ਨਾਲ ਵੀ ਉਹ ਚੀਜ਼ਾਂ ਬਦਲਦੀਆਂ ਨੇ। ਇਹ ਦਿਸ਼ਾਵਾਂ ਨੇ ਇਹਨਾਂ ਦੇ ਗ੍ਰਹਿਾਂ ਦਾ ਵਕਤ ਹੈ, ਕਿਹਨੂੰ ਕਿਹਨੂੰ ਕਿੰਨਾ ਕਿੰਨਾ ਵਕਤ ਮਿਲਦਾ ਹੈ। ਜੋ ਸ਼ਨੀ ਹੈ, ਇਹ ਤਕਰੀਬਨ ਦੇਖਿਆ ਜਾਵੇ ਤਾਂ ਇਸ ਦੀ ਜੋ ਸਥਿਤੀ ਹੈ ਉਹ ਉਸ ਮੁਤਾਬਕ ਜਿਸ ਜਗ੍ਹਾ ਤੇ ਦ੍ਰਿਸ਼ਟੀ ਪੈਂਦੀ ਹੈ ਉੱਥੇ ਵੀ ਆਪਣਾ ਫਲ ਕਰਦਾ ਹੈ, ਜਿਸ ਜਗ੍ਹਾ ਤੇ ਬੈਠਦਾ ਹੈ ਉੱਥੇ ਵੀ ਆਪਣਾ ਫਲ ਕਰਦਾ ਹੈ। ਤੇ ਇਸ ਦੀ ਤੀਜੀ ਦ੍ਰਿਸ਼ਟੀ ਥੋੜ੍ਹੀ ਜਿਹੀ ਮੰਨੀ ਜਾਂਦੀ ਹੈ ਜ਼ਿਆਦਾ ਨਿਆਇਕ ਵਾਲੀ, ਜਾਂ ਜਿਸ ਗ੍ਰਹਿ ਨਾਲ ਬੈਠ ਜਾਂਦਾ ਉਸ ਦਾ ਫਲ ਖਰਾਬ ਕਰ ਦਿੰਦਾ ਹੈ। ਕਿਉਂ ਕਰਦਾ ਹੈ? ਅਗਰ ਮਿੱਤਰ ਨਹੀਂ ਹੋਏਗਾ ਤਾਂ ਸੱਪ ਤੇ ਉਸ ਨੂੰ ਡੰਗੇਗਾ। ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਕਹਿੰਦੇ ਕਿ ਆਪਾਂ ਹਮੇਸ਼ਾ ਇਹ ਚੀਜ਼ ਸੋਚਦੇ ਹਾਂ, ਆਪਾਂ ਹਮੇਸ਼ਾ ਚੀਜ਼ ਇਹ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਲਈ ਕਿਸੇ ਨੇ ਆਹ ਚੀਜ਼ ਖਰਾਬ ਕੀਤੀ ਹੈ। ਫਿਤਰਤ ਹੈ ਹਰ ਇਨਸਾਨ ਦੀ, ਹਰ ਗ੍ਰਹਿ ਦੀ ਫਿਤਰਤ ਹੈ, ਉਸਨੂੰ ਕੁਦਰਤ ਨੇ ਉਹ ਫਿਤਰਤ ਦਿੱਤੀ ਹੈ। ਤੇ ਤੁਸੀਂ ਇਹ ਨਹੀਂ ਕਹਿ ਸਕਦੇ ਬਈ ਤੂੰ ਮੇਰੇ ਡੰਗ ਕਿਉਂ ਮਾਰਿਆ, ਤੂੰ ਮੇਰੇ ਨਾਲ ਧੋਖਾ ਕਿਉਂ ਕੀਤਾ। ਅਗਰ ਤੁਸੀਂ ਇਹ ਚੀਜ਼ ਕਹਿ ਰਹੇ ਹੋ ਜਾਂ ਇਹ ਚੀਜ਼ ਸੋਚ ਰਹੇ ਹੋ ਤਾਂ ਤੁਸੀਂ ਆਪਣਾ ਵਕਤ ਖਰਾਬ ਕਰ ਰਹੇ ਹੋ। ਉਹ ਉਸਦੀ ਫਿਤਰਤ ਹੈ, ਉਸਦਾ ਕੰਮ ਹੈ, ਉਸਨੇ ਉਹ ਚੀਜ਼ ਕਰਨੀ ਹੀ ਕਰਨੀ ਹੈ। ਪਰ ਜਦੋਂ ਸਾਡੇ ਨਾਲ ਜੇ ਨਿਆਂ ਨਹੀਂ ਹੁੰਦਾ, ਮੰਨ ਲਓ ਨਿਆਂ ਨਹੀਂ, ਹਰ ਕੋਈ ਜੱਜ ਮੂਹਰੇ ਥੋੜ੍ਹਾ ਜਾ ਕੇ ਬਹਿ ਜਾਂਦਾ ਤੇ ਹਰ ਕਿਸੇ ਦੇ ਸ਼ਨੀ ਸ਼ੁਭ ਥੋੜ੍ਹਾ ਕਿ ਨਾਲ ਹੀ ਦਿਖ ਜਾਂਦਾ। ਤੇ ਆਪਾਂ ਕਹਿ ਦਿੰਦੇ ਹਾਂ, ਆਪਾਂ ਇਹ ਜ਼ਰੂਰ ਕਹਿੰਦੇ ਹਾਂ ਕਿ ਇਹਨੇ ਇਸ ਤਰ੍ਹਾਂ ਕੀਤਾ, ਇਸ ਨੂੰ ਇਸ ਦਾ ਫਲ ਮਿਲੇਗਾ। ਫਲ ਤੇ ਪਤਾ ਨਹੀਂ ਮਿਲੇਗਾ ਨਹੀਂ ਮਿਲੇਗਾ, ਪਰ ਜੋ ਕਰਮ ਕੀਤਾ ਹੈ ਉਹ ਉਸਦੀ ਉਸ ਵਿੱਚ ਜ਼ਿਆਦਾ ਜੇ ਦੇਖਿਆ ਜਾਵੇ ਤਾਂ ਉਸਦਾ ਕਸੂਰ ਨਹੀਂ ਤੁਸੀਂ ਕਹਿ ਸਕਦੇ, ਕਲੀਅਰ ਗੱਲ ਹੈ, ਕਿਉਂਕਿ ਉਸਦਾ ਵਕਤ ਤੇ ਉਸਦਾ ਕਰਮ ਸੀ, ਉਸਨੇ ਉਹ ਕੀਤਾ। ਜਿੱਦਾਂ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਡੰਗ ਮਾਰਨਾ ਸੂਰਜ ਦਾ, ਸ਼ਨੀ ਦਾ ਕੰਮ ਹੈ, ਤੇ ਤਪਸ਼ ਦੇਣਾ ਵਾਤਾਵਰਨ ਦੇ ਵਿੱਚ ਜ਼ਿਆਦਾ ਗਰਮੀ ਦੇਣਾ ਸੂਰਜ ਦਾ ਕੰਮ ਹੈ। ਜਿੰਨੇ ਮਰਜ਼ੀ ਮੱਥੇ ਟੇਕ ਲਓ ਤੁਸੀਂ, ਜਿੰਨਾ ਮਰਜ਼ੀ ਕੁਝ ਕਰ ਲਓ, ਉਹਦੀ ਫਿਤਰਤ ਹੈ, ਉਹਨੇ ਇਹ ਚੀਜ਼ ਕਰਨੀ ਕਰਨੀ ਹੈ। ਜਿਸ ਮਹੀਨੇ ਜਦੋਂ ਜਿਸ ਦਿਨ ਉਸਨੇ ਤਪਣਾ ਹੈ ਤਾਂ ਉਸ ਦਿਨ ਤਪਣਾ ਹੀ ਤਪਣਾ ਹੈ, ਕੋਈ ਦੁਨੀਆ ਦੀ ਤਾਕਤ ਉਹਨੂੰ ਨਹੀਂ ਰੋਕ ਸਕਦੀ। ਇਸੇ ਤਰ੍ਹਾਂ ਸੱਪ ਦੀ ਫਿਤਰਤ ਹੈ ਡੰਗਣਾ ਤੇ ਉਹ ਡੰਗੇਗਾ ਹੀ। ਇਸੇ ਕਰਕੇ ਸ਼ਾਇਦ ਸ਼ਨੀ ਤੋਂ ਲੋਕ ਬਹੁਤ ਹਊਆ ਤੇ ਡਰਦੇ ਆ। ਆਪਣੇ ਆਪਣੇ ਵਿਚਾਰ ਨੇ ਜੀ, ਹਰ ਕਿਸੇ ਦੇ ਆਪਣੇ ਆਪਣੇ ਵਿਚਾਰ ਨੇ। ਜਿੰਨਾ ਕੁ ਕੁਦਰਤ ਨੇ ਦਿੱਤਾ ਹੈ ਓਨਾ ਕੁ ਵਰਤਣਾ। ਡਰਨਾ ਕਿਸੇ ਨਾਲ ਤੋਂ ਕਿਉਂ ਚਾਹੀਦਾ, ਭਾਵੇਂ ਉਹ ਗ੍ਰਹਿ ਤੇ ਭਾਵੇਂ ਉਹ ਸੱਪ ਹੈ। ਨਹੀਂ ਛੇੜੋਗੇ ਤੇ ਨਹੀਂ ਡੰਗ ਮਾਰੇਗਾ। ਮਾੜਾ ਵਕਤ ਹੋਏਗਾ, ਸਿਆਣੇ ਕਹਿੰਦੇ ਆ ਮਾੜੇ ਵਕਤ 'ਚ ਖਾਲੀ ਚੱਲ ਜਾਂਦੀ ਹੈ। ਸਿਆਣੇ ਕਹਿੰਦੇ ਆ ਮਾੜੇ ਵਕਤ ਦੇ ਵਿੱਚ ਪੂੰਛ ਤੇ ਪੈਰ ਨਾ ਹੀ ਰੱਖੋ, ਆਪਣੀ ਭਾਵੇਂ ਕੁਰਸੀ ਤੇ ਬੈਠੇ ਹੋਵੋ ਤੇ ਉਸਨੇ ਆ ਕੇ ਪਿੱਛੋਂ ਡੰਗ ਮਾਰ ਦੇਣਾ ਹੈ। ਤੇ ਜੇ ਚੰਗਾ ਵਕਤ ਹੈ ਤੇ ਉਹਨੇ ਗੋਦੀ ਦੇ ਵਿੱਚੋਂ ਵੀ ਉੱਤੋਂ ਜੀ ਲੰਘ ਜਾਣਾ, ਤੁਹਾਨੂੰ ਬਿਲਕੁਲ ਕੁਝ ਨਹੀਂ ਕਹਿਣਾ। ਤੇ ਉਹੀ ਗੱਲ ਹੋ ਗਈ, ਗੱਲ ਵਕਤ ਦੀ ਹੈ ਤੇ ਗੱਲ ਵਕਤ ਅਨੁਸਾਰ ਤੁਹਾਡੇ ਕੀਤੇ ਕਰਮ ਦੀ ਹੈ, ਇਹ ਜ਼ਰੂਰੀ ਹੈ। ਸ਼ਨੀ ਬਾਰੇ ਆਪਾਂ ਗੱਲ ਇਸ ਕਰਕੇ ਕੀਤੀ ਕਿ ਹੁਣ ਤਕਰੀਬਨ 1-2 ਦਿਨ ਤੱਕ ਸ਼ਨੀ ਰਾਸ਼ੀ ਪਰਿਵਰਤਨ ਕਰ ਰਿਹਾ। 12 ਰਾਸ਼ੀਆਂ ਦਾ ਆਪਾਂ ਇੱਕ ਦੋ ਗੱਲਾਂ ਕਰਕੇ ਨਹੀਂ, ਆਪਾਂ ਚਾਰ ਚਾਰ ਰਾਸ਼ੀਆਂ ਦਾ ਕਰਕੇ ਦੱਸਾਂਗੇ। ਇਸ ਵੀਡੀਓ ਵਿੱਚ ਆਪਾਂ ਮੇਸ਼ ਰਾਸ਼ੀ, ਬ੍ਰਿਖ ਰਾਸ਼ੀ, ਮਿਥੁਨ ਰਾਸ਼ੀ ਤੇ ਕਰਕ ਰਾਸ਼ੀ, ਚਾਰ ਰਾਸ਼ੀਆਂ ਬਾਰੇ ਦੱਸਦਾ। ਇਕੱਲੀ ਇਕੱਲੀ ਪਾਵਾਂਗੇ ਤਾਂ 12 ਰਾਸ਼ੀਆਂ ਹੋ ਜਾਣਗੀਆਂ, ਕਿੱਥੇ ਤੁਸੀਂ ਵੇਟ ਕਰੀ ਜਾਓਗੇ। ਤੇ ਮੇਰੇ ਕੋਲ ਵੀ ਇੰਨਾ ਨਹੀਂ ਹੈ ਕਿ ਆਪਾਂ ਐਵੇਂ ਹੀ ਗੱਪਾਂ ਮਾਰੀ ਜਾਈਏ, ਐਵੇਂ ਹੀ ਕੋਈ ਚੀਜ਼। ਲੌਜੀਕਲੀ ਗੱਲ ਕਰਾਂਗੇ, ਜਿਹਨੂੰ ਜਿਸ ਦਾ ਫਲ ਜਿਸ ਤਰ੍ਹਾਂ ਮਿਲੇਗਾ ਉਸ ਹਿਸਾਬ ਨਾਲ ਆਪਾਂ ਉਪਾਅ ਕਰਾਂਗੇ, ਨਹੀਂ ਤਾਂ ਕੋਈ ਜ਼ਰੂਰਤ ਨਹੀਂ ਹੈ। ਅਗਰ ਸ਼ਨੀ ਸ਼ੁਭ ਹੈ ਤੁਹਾਡੇ ਲਈ, ਤੁਹਾਡੀ ਰਾਸ਼ੀ ਦਾ, ਤੁਹਾਡੇ ਲਗਨ ਦਾ ਮਿੱਤਰ ਹੈ, ਤਾਂ ਕੋਈ ਡਰਨ ਦੀ ਲੋੜ ਨਹੀਂ ਹੈ। ਬਹੁਤੇ ਲੋਕ ਇਸ ਕਰਕੇ ਡਰ ਰਹੇ ਆ ਕਿ ਇਹਨਾਂ ਰਾਸ਼ੀਆਂ ਤੇ ਸਾੜ ਸਤੀ ਆ ਰਹੀ ਹੈ। ਸਾੜ ਸਤੀ ਦਾ ਮਤਲਬ ਕੀ ਹੈ ਕਿ ਹਰ ਕੰਮ ਵਿੱਚ ਡਿਲੇ ਹੋਣਾ, ਹਰ ਕੰਮ ਸੜੇ ਬੁਝੇ ਮਨ ਨਾਲ ਕਰਨਾ, ਹਰ ਕੰਮ ਖੁਸ਼ੀ ਨਾਲ ਨਾ ਹੋਣਾ। ਇਹਦੇ ਵਿੱਚ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਜੇ ਸਾੜ ਸਤੀ ਹੈ, ਸ਼ਨੀ ਤੇ ਚੰਦਰ ਦੀ ਛਾਇਆ ਪੈ ਰਹੀ ਹੈ, ਚੰਦਰ ਸਾਡਾ ਮਨ ਹੈ, ਉਹਦੇ ਤੇ ਇੱਕ ਛਾਇਆ ਪੈਂਦੀ ਹੈ ਕਿ ਸਾਨੂੰ ਥੋੜ੍ਹੇ ਰਸਤੇ ਘੱਟ ਮਿਲਦੇ ਆ, ਤਾਂ ਇਹਦੇ ਵਿੱਚ ਕੁਛ ਨੈਗੇਟਿਵ ਗੱਲ ਵੀ ਕਿਹੜੀ ਹੈ? ਆਪਣੇ ਆਪ ਨੂੰ ਪੋਜ਼ੀਟਿਵ ਕਰੋ, ਆਪਣੇ ਆਪ ਦੀ ਸੋਚ ਸਹੀ ਰੱਖੋ, ਫਿਰ ਕੀ ਹੋਇਆ ਲੇਟ ਹੋ ਰਹੇ ਨੇ, ਹੋ ਜਾਣਗੇ, ਨਾਲ ਹੀ ਥੋੜ੍ਹਾ ਜਾਣੇ ਆ ਕੰਮ, ਹੈ ਨਾ? ਤਾਂ ਆਪਣੇ ਆਪ ਲਈ ਸ਼ੁਭ ਕਰਨਾ ਜ਼ਰੂਰੀ ਹੈ। ਹੁਣ ਆਪਾਂ ਜਾਣਾਂਗੇ ਕਿ ਇਹਨਾਂ ਚਾਰ ਰਾਸ਼ੀਆਂ ਲਈ ਇਹ ਜੋ ਸ਼ਨੀ ਦਾ ਰਾਸ਼ੀ ਪਰਿਵਰਤਨ ਹੋ ਰਿਹਾ, ਵੈਸੇ ਇਹ ਜੋ ਸ਼ਨੀ ਰਾਸ਼ੀ ਪਰਿਵਰਤਨ ਹੋਣਾ ਸ਼ਨੀਵਾਰ ਨੂੰ ਮੱਸਿਆ ਤੇ ਹੋਣਾ, ਤੇ ਮੱਸਿਆ ਵਾਲੇ ਦਿਨ ਕੀ ਕਰਨਾ ਹੈ ਉਸ ਦਿਨ, ਉਹ ਤੇ ਆਪਾਂ ਤੁਹਾਨੂੰ ਅਲੱਗ ਤੋਂ ਵੀਡੀਓ ਮੈਂ ਪਾਉਂਗੀ ਤੁਹਾਨੂੰ ਤਕਰੀਬਨ 28-29 ਤਰੀਕ ਨੂੰ। ਬਟ ਇਹ ਜੋ ਅੱਜ ਮੈਂ ਤੁਹਾਨੂੰ ਚਾਰ ਰਾਸ਼ੀਆਂ ਬਾਰੇ ਦੱਸਣ ਲੱਗੀ ਹਾਂ, ਲੌਜੀਕਲੀ ਜਾਣਨ ਦੀ ਕੋਸ਼ਿਸ਼ ਕਰਿਓ, ਕੋਈ ਉਲਝੇਵਾ ਨਹੀਂ ਹੈ, ਕੋਈ ਵਹਿਮ ਨਹੀਂ ਹੈ ਤੇ ਕੋਈ ਡਰ ਨਹੀਂ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਹੁਣ ਜਾਣੋ ਕਿ ਸ਼ਨੀ ਤੁਹਾਡੇ 10ਵੇਂ ਤੇ 11ਵੇਂ ਖਾਨੇ ਦਾ ਮਾਲਕ ਹੈ। 10ਵਾਂ ਖਾਨਾ ਤੁਹਾਡਾ ਕਰਮ ਹੈ, 11ਵਾਂ ਤੁਹਾਡਾ ਇਨਕਮ ਹੈ। ਮਤਲਬ ਇਨਕਮ ਕਿੰਨੀ ਆਉਣੀ ਹੈ ਤੇ ਕਰਮ ਕਿੱਦਾਂ ਦੇ ਕਰਨੇ ਆ, ਇਹ ਸ਼ਨੀ ਹੀ ਨਿਰਧਾਰਤ ਕਰਦਾ ਤੁਹਾਡੀ ਜਨਮ ਪੱਤਰੀ ਵਿੱਚ ਤੇ ਜਾ ਰਿਹਾ ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ ਵਿੱਚ। 12ਵੇਂ ਸਥਾਨ ਮਤਲਬ ਕਰਮ ਤੇ ਇਨਕਮ ਖਰਚ ਸਥਾਨ ਤੇ ਚਲੀ ਗਈ। ਸਮਝੇ ਹੋਗੇ ਨਾ ਜਦੋਂ, ਤਾਂ ਸਮਝ ਨਾਲ ਸਮਝ ਆ ਹੀ ਜਾਂਦਾ ਹੈ ਤੇ ਉਸ ਦੇ ਲੌਜਿਕ ਨਾਲ ਹੀ ਆਪਾਂ ਸਮਝਣਾ। ਮੰਨ ਲਓ ਤੁਹਾਡੀ ਜਨਮ ਪੱਤਰੀ ਵਿੱਚ 10ਵੇਂ 11ਵੇਂ ਪਹਿਲਾਂ ਤੋਂ ਕੋਈ ਗ੍ਰਹਿ ਨਹੀਂ ਹੈ, 12ਵੇਂ ਕੋਈ ਗ੍ਰਹਿ ਨਹੀਂ ਹੈ, ਤਾਂ ਇਹ ਸ਼ਨੀ ਤੁਹਾਡੇ ਲਈ ਸ਼ੁਭ ਹੈ। ਅਗਰ ਇਸ ਜਗ੍ਹਾ ਤੇ ਚੰਦਰ ਬੈਠਾ ਹੈ, 12ਵੇਂ ਸਥਾਨ ਵਿੱਚ ਚੰਦਰ ਹੈ, 12ਵੇਂ ਸਥਾਨ ਵਿੱਚ ਮੰਗਲ ਹੈ, 12ਵੇਂ ਸਥਾਨ ਵਿੱਚ ਸੂਰਜ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਗ੍ਰਹਿ ਬੈਠਾ ਹੈ, ਤਾਂ ਸਮਝੋ ਉਸ ਜਗ੍ਹਾ ਤੇ ਸ਼ਨੀ ਦੇ ਨਾਲ ਉਸਦੀ ਯੁਤੀ ਬਣ ਰਹੀ ਹੈ 2.5 ਸਾਲ ਲਈ। 2.5 ਸਾਲ ਲਈ ਸ਼ਨੀ ਦੀ ਯੁਤੀ ਮੀਨ ਰਾਸ਼ੀ ਵਿੱਚ 12ਵੇਂ ਸਥਾਨ ਵਿੱਚ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੀ ਬਣੇਗੀ। ਹੁਣ ਇਹਦਾ ਪੋਜ਼ਿਟਿਵ ਪਹਿਲਾਂ ਦੱਸਾਂਗੇ ਤੇ ਫਿਰ ਤੁਹਾਨੂੰ ਥੋੜਾ ਜਿਹਾ ਨੈਗੇਟਿਵ ਤੇ ਸਤਰਕ ਵੀ ਕਰਾਂਗੇ ਕੀ ਕਰਨਾ ਹੈ। ਸਭ ਤੋਂ ਪਹਿਲਾਂ ਪੋਜ਼ਿਟਿਵ ਇਹ ਹੈ ਕਿ 12ਵੇਂ ਜਾ ਕੇ ਸ਼ਨੀ ਕਰਮ ਸਥਾਨ ਦਾ ਮਾਲਕ ਹੈ, ਲਾਭ ਦਾ ਮਾਲਕ ਹੈ, ਖਰਚੇ ਕਰਾਏਗਾ ਪਰ ਸ਼ੁਭ ਜਗ੍ਹਾ ਤੇ ਕਰਾਏ, ਤਾਂ ਉਸ ਦੇ ਲਈ ਸ਼ਰਾਬ ਤੇ ਕਬਾਬ ਤੋਂ ਥੋੜੀ ਜਿਹੀ ਦੂਰੀ ਬਣਾ ਕੇ ਰੱਖੋਗੇ ਵਧੀਆ। ਦੂਜੀ ਗੱਲ ਇਹ ਹੈ ਕਿ ਸ਼ਨੀ 12ਵੇਂ ਜਾ ਕੇ ਕਦੇ ਵੀ ਅਸ਼ੁਭ ਕੰਮ ਨਹੀਂ ਕਰਦਾ, ਖਰਚਾ ਦੇਖੇਗਾ, ਇਨਕਮ ਨੂੰ ਤੀਜੀ ਦ੍ਰਿਸ਼ਟੀ ਪਵੇਗੀ ਧਨ ਸਥਾਨ ਤੇ ਬ੍ਰਿਖ ਰਾਸ਼ੀ ਤੇ, ਬ੍ਰਿਖ ਰਾਸ਼ੀ ਸ਼ਨੀ ਦੀ ਮਿੱਤਰ ਹੈ, ਤਾਂ ਨੁਕਸਾਨ ਵਾਲੀ ਗੱਲ ਨਹੀਂ ਹੈ। ਜੇ ਖਰਚੇ ਦਿਖ ਰਹੇ ਨੇ ਤਾਂ ਇਨਕਮ ਵੀ ਆਏਗੀ, ਠੀਕ। ਤੀਜਾ, ਇੱਥੇ ਬੈਠ ਕੇ ਸ਼ਨੀ ਸੱਤਵੀਂ ਦ੍ਰਿਸ਼ਟੀ ਪਾਏਗਾ ਕਿਸ ਜਗ੍ਹਾ ਤੇ? ਛੇਵੇਂ ਖਾਨੇ ਵਿੱਚ, ਤਾਂ ਹੋ ਸਕਦਾ ਲੋਨ ਲੈ ਕੇ ਕੋਈ ਨਵਾਂ ਕੰਮ ਸ਼ੁਰੂ ਕਰਨ ਬਾਰੇ ਤੁਸੀਂ ਸੋਚੋ। 10ਵੀਂ ਦ੍ਰਿਸ਼ਟੀ ਕਿਸਮਤ ਤੇ ਪਾਏਗਾ ਤਾਂ ਕਿਸਮਤ ਸਥਾਨ ਲਈ ਵੀ ਚੰਗਾ ਹੋ ਜਾਏਗਾ, ਤਾਂ ਨੁਕਸਾਨ ਵਾਲੀ ਕੋਈ ਗੱਲ ਨਹੀਂ ਹੈ, ਠੀਕ। ਇੱਥੇ ਬੈਠ ਕੇ ਜੋ ਪੋਜ਼ਿਟਿਵ ਕਰੇਗਾ ਸ਼ਨੀ ਤਾਂ ਸ਼ੁਭ ਹੀ ਕਰੇਗਾ। ਹੁਣ ਨੈਗੇਟਿਵ ਸੁਣੋ। ਨੈਗੇਟਿਵ ਕਿਉਂਕਿ ਸ਼ਨੀ 12ਵੇਂ ਸਥਾਨ ਵਿੱਚ ਜਾ ਰਿਹਾ, ਕਰਮ ਦਾ ਮਾਲਕ, ਖਰਚ ਹੋ ਰਿਹਾ, ਤਾਂ ਕੰਮਕਾਰ ਨੂੰ ਲੈ ਕੇ ਥੋੜੀ ਕਲਪਾਹਟ ਹੋ ਸਕਦੀ ਹੈ, ਨਵੇਂ ਕੰਮਕਾਰ ਨੂੰ ਲੈ ਕੇ ਥੋੜੀ ਡਿਲੇ ਹੋ ਸਕਦੀ ਹੈ। ਦੂਜੀ ਗੱਲ, ਸ਼ਨੀ ਸਾਡੀਆਂ ਅੱਖਾਂ ਦਾ ਕਾਰਕ ਹੈ ਤੇ ਅੱਖਾਂ ਚੈੱਕ ਕਰਾਉਣੀਆਂ ਪੈ ਸਕਦੀਆਂ ਨੇ ਤੁਹਾਨੂੰ। ਤੀਜੀ ਗੱਲ ਇਹ ਹੈ ਕਿ ਆਪਣਾ ਕਰਮ ਖਰਾਬ ਨਹੀਂ ਕਰੋਗੇ ਕਿਉਂਕਿ 10ਵੇਂ ਖਾਨੇ ਦਾ ਮਾਲਕ ਹੈ। ਪਿਤਾ ਦੇ ਨਾਲ ਸੰਬੰਧ ਅੱਛੇ ਰੱਖੋਗੇ, ਭੈਣ ਭਾਈ ਨਾਲ ਸੰਬੰਧ ਅੱਛੇ ਰੱਖੋਗੇ, ਕਿਸੇ ਦਾ ਹੱਕ ਨਹੀਂ ਮਾਰੋਗੇ ਤੇ ਇਹ ਸ਼ਨੀ ਤੁਹਾਨੂੰ ਇਸ ਜਗ੍ਹਾ ਤੇ ਖਰਾਬ ਬਿਲਕੁਲ ਨਹੀਂ ਕਰੇਗਾ। ਤੇ ਹੁਣ ਮੇਨ ਗੱਲ ਉਪਾਅ ਦੀ ਕਿ ਕੀ ਕਰਨਾ ਤੁਸੀਂ। ਸ਼ਨੀ 12ਵੇਂ ਸਥਾਨ ਵਿੱਚ ਹੈ, ਥੋੜੀ ਜਿਹੀ ਮੈਡੀਟੇਸ਼ਨ ਕਰੋ ਕਿਉਂਕਿ ਬ੍ਰਹਿਸਪਤ ਦੇ ਘਰ 'ਚ ਹੈ, ਲੌਜਿਕ ਨਾਲ ਚੱਲੋ। 12 ਨੰਬਰ, 12ਵਾਂ ਖਾਨਾ ਰਾਹੂ ਦਾ ਵੀ ਕਾਰਕ ਹੈ, ਬ੍ਰਹਿਸਪਤ ਦਾ ਵੀ ਕਾਰਕ ਹੈ, ਜਿਸ ਘਰ ਵਿੱਚ ਸ਼ਨੀ ਬੈਠੇਗਾ। ਡਰਾਮੇਬਾਜ਼ੀ ਤੇ ਪਖੰਡਬਾਜ਼ੀ ਕਰਨ ਤੇ ਜ਼ਿਆਦਾ ਦਿਨ ਤੱਕ ਦੁਕਾਨਦਾਰੀ ਨਹੀਂ ਚੱਲਣ ਵਾਲੀ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੂੰ ਹਰ ਚੀਜ਼ ਤਰਕ ਤੇ ਲੌਜਿਕ ਨਾਲ ਕਰਨੀ ਹੀ ਪਏਗੀ। ਦੂਜਾ, ਦੂਸਰੇ ਸਥਾਨ ਵਿੱਚ ਦੇਖੇਗਾ ਸ਼ਨੀ ਤਾਂ ਧਨ ਬਿਜ਼ਨਸ ਸ਼ੁਭ ਜਗ੍ਹਾ ਤੇ ਲੱਗੇ, ਤੇ ਇਸ ਲਈ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਕਦੇ-ਕਦੇ ਤੁਸੀਂ ਕਿਸੇ ਮਜ਼ਦੂਰ ਨੂੰ ਖਾਣਾ ਖਿਲਾ ਸਕਦੇ ਹੋ। ਮੈਡੀਟੇਸ਼ਨ ਕਰਨ ਨਾਲ ਅੰਦਰੂਨੀ ਪਾਵਰ ਵਧੇਗੀ ਤੁਹਾਡੀ। ਤੇ ਤੀਜਾ, ਇਨਕਮ ਕਿਉਂਕਿ ਖਰਚੇ ਸਥਾਨ ਵਿੱਚ ਜਾ ਰਿਹਾ, ਤਾਂ ਜਿਸ ਜਗ੍ਹਾ ਤੇ ਲੱਗੇ ਜ਼ਰੂਰੀ ਹੈ ਉਸ ਜਗ੍ਹਾ ਤੇ ਖਰਚੇ ਕਰੋਗੇ ਤਾਂ ਵਧੀਆ, ਤੇ ਨਹੀਂ ਤਾਂ ਨੁਕਸਾਨ ਕਰਦਾ ਇੱਥੇ। ਤਾਂ ਇਸ ਦੇ ਲਈ ਤੁਸੀਂ ਕੀ ਉਪਾਅ ਕਰਨਾ ਹੈ? ਕਦੇ-ਕਦੇ ਮਜ਼ਦੂਰ ਨੂੰ ਖਾਣਾ ਖਿਲਾਉਣਾ ਸ਼ਨੀ ਦਾ ਕਾਰਕ ਹੈ। ਆਪਣੇ ਘਰ 'ਚ ਕੰਸਟਰਕਸ਼ਨ ਕੋਈ ਕੰਮ ਕਰਾਉਣਾ ਤਾਂ ਬੱਚਿਆਂ ਨੂੰ ਕੁਛ ਜਾਂ ਕਿਸੇ ਸਾਧੂ ਮਹਾਤਮਾ ਨੂੰ ਵੀ ਕਦੇ ਖਾਣਾ ਖਿਲਾ ਸਕਦੇ ਹੋ, ਕਿਉਂਕਿ ਬ੍ਰਹਿਸਪਤ ਦੇ ਘਰ 'ਚ ਸ਼ਨੀ ਜਾ ਰਿਹਾ ਹੈ। ਠੀਕ, ਗੱਲ ਕਰੀਏ ਆਪਾਂ ਬ੍ਰਿਖ ਰਾਸ਼ੀ ਵਾਲਿਆਂ ਦੀ, ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ਨੀ ਜੋ ਹੈ ਤੁਹਾਡੀ ਕਿਸਮਤ ਦਾ ਮਾਲਕ ਹੈ, ਤੁਹਾਡੇ ਕਰਮ ਸਥਾਨ 10ਵੇਂ ਖਾਨੇ ਤੁਹਾਡੇ ਪਿਤਾ ਦਾ ਮਾਲਕ ਹੈ ਤੇ ਇਨਕਮ ਸਥਾਨ ਵਿੱਚ ਜਾ ਕੇ ਬੈਠਣ ਵਾਲਾ, ਯਾਨੀ ਪਿਤਾ ਤੋਂ ਦੂਸਰੇ ਸਥਾਨ ਵਿੱਚ ਚਲਾ ਗਿਆ। ਬਹੁਤ ਹੀ ਅੱਛਾ, ਪਿਤਾ ਦੇ ਲਈ ਅੱਛਾ, ਪਿਤਾ ਦੀ ਇਨਕਮ ਲਈ ਅੱਛਾ, ਘਰ 'ਚ ਕੰਮ ਕਰਾਉਣ ਲਈ ਅੱਛਾ। ਬੜੀ ਦੇਰ ਤੋਂ ਸੋਚ ਰਹੇ ਸੀ ਕੋਈ ਮਕਾਨ ਪਲਾਟ ਲੈਣਾ, ਕਿਸਮਤ ਦਾ ਸਾਥ ਮਿਲਣ ਵਾਲਾ ਹੈ। ਦੂਜੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਦੱਸਿਆ ਤੀਜੀ ਦ੍ਰਿਸ਼ਟੀ ਸ਼ਨੀ ਦੀ ਹੁੰਦੀ ਹੈ ਤੇ ਤੁਹਾਡੇ ਲਗਨ ਤੇ ਪੈ ਰਹੀ ਹੈ, ਦੇਖੋ ਤੁਹਾਨੂੰ ਦੇਖੇਗਾ ਤਾਂ ਵਧੀਆ ਕਰੇਗਾ। ਵਧੀਆ ਇਹੀ ਆ ਕਿ ਕਿਸਮਤ ਦਾ ਮਾਲਕ ਇਨਕਮ ਸਥਾਨ ਵਿੱਚ ਆਏਗਾ, ਇਨਕਮ ਦੇ ਸੋਰਸਸ ਵਧਾਏਗਾ। ਸ਼ਨੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਨੂੰ ਕਾਫੀ ਫਾਇਦਾ। ਹੁਣ ਸ਼ਨੀ ਦਾ ਸੰਬੰਧਿਤ ਕੰਮ ਵੀ ਤੁਹਾਨੂੰ ਪਤਾ ਹੀ ਹੋਣਾ ਹੈ, ਲੱਕੜ ਦਾ, ਲੋਹੇ ਦਾ, ਪੈਟਰੋਲੀਅਮ ਦਾ, ਹੈ ਨਾ, ਟਰੱਕਿੰਗ ਦਾ, ਟਰਾਂਸਪੋਰਟ ਦਾ, ਇਸ ਕੰਮ ਵਿੱਚ ਕਾਫੀ ਫਾਇਦਾ ਹੋਣ ਵਾਲਾ ਹੈ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਨੂੰ। ਗੱਲਬਾਤ ਦੇ ਧਨੀ ਹੋ ਜਾਓਗੇ ਤੁਸੀਂ, ਪ੍ਰਾਪਰਟੀ ਅੱਛੀ ਬਣੇਗੀ ਤੁਹਾਡੀ ਤੇ ਵਧੀਆ ਆ ਰਿਹਾ ਤੁਹਾਡੇ ਲਈ। ਲਗਨ ਨੂੰ ਦੇਖੇਗਾ, ਸ਼ਨੀ ਸ਼ੁੱਕਰ ਦਾ ਮਿੱਤਰ ਹੈ, ਵਧੀਆ। ਹੁਣ ਨੁਕਸਾਨ ਕੀ ਕਰੇਗਾ? ਪਿਤਾ ਲਈ ਤਾਂ ਚੰਗਾ ਹੈ, ਪਰ ਪਿਤਾ ਦੀ ਸਿਹਤ ਥੋੜ੍ਹੀ ਬਹੁਤੀ ਖਰਾਬ ਕਰ ਸਕਦਾ ਹੈ, ਕਿਉਂਕਿ ਸ਼ਨੀ ਉਹਨਾਂ ਦੇ 12ਵੇਂ ਖਾਨੇ ਦਾ ਮਾਲਕ ਵੀ ਹੈ, ਹੈ ਨਾ, ਲਗਨ ਦਾ ਮਾਲਕ ਵੀ ਹੈ। ਦੂਸਰੀ ਗੱਲ ਇਹ ਆ ਕਿ ਸ਼ਨੀ ਇਨਕਮ ਸਥਾਨ ਵਿੱਚ, ਮੈਂ ਤੁਹਾਨੂੰ ਦੱਸਿਆ ਕਿ ਇਨਕਮ ਤਾਂ ਦੇਵੇਗਾ, ਪਰ ਨਾਲੋਂ ਨਾਲ ਕਿਉਂਕਿ ਤੁਹਾਡੇ ਧਨ ਦਾ ਮਾਲਕ ਬੁੱਧ ਹੈ ਤੇ ਬੁੱਧ ਦੀ ਸਥਿਤੀ ਸ਼ਨੀ ਨਾਲ ਜ਼ਰੂਰ ਦੇਖਣੀ ਹੈ ਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਗ੍ਰਹਿ ਪਹਿਲਾਂ ਉੱਥੇ ਬੈਠਾ ਹੋਊਗਾ ਉਸ ਦੀ ਯੁਤੀ ਬਣੂਗੀ, ਹੈ ਨਾ। ਪੋਜ਼ੀਟਿਵ ਇਹ ਆ, ਬੜੀ ਦੇਰ ਤੋਂ ਸੋਚ ਰਹੇ ਸੀ ਗੱਡੀ ਲੈਣ ਵਾਲੇ ਲੈ ਲਓ, ਬੜੀ ਦੇਰ ਤੋਂ ਸੋਚ ਰਹੇ ਸੀ ਘਰ ਲੈਣ ਵਾਲੇ ਆ, 2.5 ਸਾਲ 'ਚ ਘਰ ਬਣਨ ਵਾਲਾ ਹੈ, ਬੜੀ ਦੇਰ ਤੋਂ ਸੋਚ ਰਹੇ ਸੀ ਕੋਈ ਨਵਾਂ ਕੰਮ ਸ਼ੁਰੂ ਕਰਨ ਬਾਰੇ, ਤਾਂ ਇਨਕਮ ਦੇ ਸੋਰਸਸ ਵਧਾਉਣ ਲਈ ਤੁਹਾਡੀ ਕੀਤੀ ਪਹਿਲ ਕਦਮੀ ਤੇ ਸ਼ਨੀ ਤੁਹਾਨੂੰ ਪੋਜ਼ੀਟਿਵ ਦੇਣ ਵਾਲਾ। ਹੁਣ ਨੈਗੇਟਿਵ ਕੀ ਹੈ ਸੁਣੋ। ਸ਼ਨੀ ਕਿਉਂਕਿ ਇਨਕਮ ਸਥਾਨ ਵਿੱਚ ਜਾ ਰਿਹਾ ਹੈ, ਪਿਤਾ ਤੋਂ ਦੂਸਰੇ ਸਥਾਨ ਵਿੱਚ ਜਾ ਰਿਹਾ ਤੇ ਮਾਤਾ ਤੋਂ 8ਵੇਂ ਸਥਾਨ ਵਿੱਚ ਜਾ ਰਿਹਾ, ਤਾਂ ਸ਼ਨੀ ਇੱਥੇ ਬੈਠ ਕੇ ਲਗਨ ਨੂੰ ਦੇਖੇਗਾ। ਲਗਨ ਵਿੱਚ ਅਗਰ ਤੁਹਾਡੇ ਪਹਿਲਾਂ ਤੋਂ ਬ੍ਰਿਖ ਲਗਨ ਵਿੱਚ ਜਾਂ ਤੁਹਾਡੇ ਲਗਨ ਦਾ ਮਾਲਕ ਕਮਜ਼ੋਰ ਹੋਊਗਾ ਤਾਂ ਲਗਨ ਸ਼ਨੀ ਤੀਜੀ ਦ੍ਰਿਸ਼ਟੀ ਨਾਲ ਦੇਖ ਕੇ ਥੋੜ੍ਹੀ ਸਿਹਤ ਪ੍ਰਤੀ ਪਰੇਸ਼ਾਨੀ ਦੇ ਸਕਦਾ। ਹੁਣ ਮੰਨ ਲਓ ਮੰਗਲ ਬੈਠਾ ਤੁਹਾਡੇ ਲਗਨ ਵਿੱਚ, ਸ਼ਨੀ ਨੇ ਮੰਗਲ ਨੂੰ ਦੇਖਣਾ ਤੇ ਮੰਗਲ ਨੇ ਬਲੱਡ ਦਾ ਕੰਮ ਕਰਨਾ ਤੇ ਬਲੱਡ ਸੰਬੰਧੀ ਕੋਈ ਨਾ ਕੋਈ ਪਰੇਸ਼ਾਨੀ ਦੇਗਾ। ਐਗਜ਼ਾਮਪਲ ਦਿੱਤੀ ਮੈਂ ਤੁਹਾਨੂੰ, ਠੀਕ ਹੈ। ਤੇ ਦੂਸਰੀ ਗੱਲ, ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੀ ਜੋ ਕੋਈ ਟਰਾਂਸਫਰ ਹੋਣ ਵਾਲੀ ਸੀ ਉਹ ਵੀ ਹੋ ਸਕਦੀ ਹੈ ਹੁਣ, ਹੈ ਨਾ। ਤੇ ਨੈਗੇਟਿਵ ਸਿਰਫ ਇੱਕੋ ਹੀ ਹੈ, ਤੇ ਸ਼ਰਾਬ ਤੇ ਕਬਾਬ ਤੋਂ ਥੋੜ੍ਹੀ ਦੂਰੀ ਬਣਾ ਕੇ ਤੁਸੀਂ ਵੀ ਰੱਖੋ, ਖਾਸ ਤੌਰ ਤੇ ਸ਼ਰਾਬ, ਹੈ ਨਾ। ਤੇ ਇਹ ਸ਼ਨੀ ਤੁਹਾਨੂੰ ਜ਼ਿਆਦਾ ਅਸ਼ੁਭ ਨਹੀਂ ਕਰੇਗਾ, ਵਧੀਆ ਹੀ ਫਾਇਦਾ ਦੇਵੇਗਾ। ਅਗਰ ਤੁਹਾਡੀ ਪਹਿਲਾਂ ਤੋਂ ਇਨਕਮ ਸਥਾਨ ਵਿੱਚ ਕੋਈ ਸਟਾਰ ਨਹੀਂ ਹੈ, ਮਤਲਬ ਮੀਨ ਰਾਸ਼ੀ ਵਿੱਚ ਨਹੀਂ ਬੈਠਾ ਹੋਇਆ, ਤਾਂ ਵਧੀਆ, ਠੀਕ ਹੈ। ਅਗਲੀ ਰਾਸ਼ੀ ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੀ ਦੇਖੀਏ ਤਾਂ 8ਵੇਂ ਖਾਨੇ ਦਾ ਮਾਲਕ ਹੈ ਤੇ 9ਵੇਂ ਖਾਨੇ ਦਾ ਮਾਲਕ ਹੈ, ਜਾ ਰਿਹਾ ਹੈ 10ਵੇਂ ਖਾਨੇ ਵਿੱਚ। ਹੁਣ 10ਵੇਂ ਖਾਨੇ ਵਿੱਚ ਜਾ ਕੇ ਇੱਥੋਂ 12ਵੇਂ ਖਾਨੇ 'ਚੋਂ ਦੇਖੇਗਾ। ਬੁੱਧ ਦੇ ਨਾਲ ਅਗਰ ਮਿੱਤਰਤਾ ਹੈ ਜਾਂ ਬੁੱਧ ਦੀ ਸਥਿਤੀ ਬੜੀ ਅੱਛੀ ਹੋਈ ਹੋਈ ਹੈ, ਤਾਂ ਇੱਥੇ ਬੈਠ ਕੇ ਕੋਈ ਨੁਕਸਾਨ ਜ਼ਿਆਦਾ ਨਹੀਂ ਕਰਨ ਵਾਲਾ। ਪਰ ਅਗਰ ਦੇਖਿਆ ਜਾਵੇ ਤਾਂ ਅਸ਼ਟਮੇਸ਼ ਵੀ ਹੈ ਦਸਵੇਂ ਖਾਨੇ ਵਿੱਚ। ਹੁਣ ਮੌਤ ਦਾ ਮਾਲਕ ਹੈ, ਦਸਵੇਂ ਖਾਨੇ ਵਿੱਚ ਪਿਤਾ ਦੇ ਸਥਾਨ 'ਚ ਬੈਠੇਗਾ ਤਾਂ ਪਿਤਾ ਦੀ ਸਿਹਤ ਥੋੜ੍ਹੀ ਖਰਾਬ ਕਰੇਗਾ, ਹਸਪੀਟਲ ਦੇ ਚੱਕਰ ਲਗਾਏਗਾ, ਕਿਸਮਤ ਦੇ ਨਾਲ ਜੋ ਆਪਾਂ ਕਹੀਏ ਕਿ ਅੰਦਰੂਨੀ ਤੌਰ 'ਤੇ ਪਰੇਸ਼ਾਨੀ ਦੇ ਸਕਦਾ, ਕਿਸਮਤ ਨਾਲ, ਕਰਮ ਨਾਲ, ਕੰਮਕਾਰ ਨਾਲ ਜੂਝਣਾ ਪੈ ਸਕਦਾ ਹੈ, ਕਿਉਂਕਿ ਅਸ਼ਟਮੇਸ਼ ਹੈ। ਸਿਰ ਪ੍ਰਤੀ ਕੋਈ ਪਰੇਸ਼ਾਨੀ ਦੇ ਸਕਦਾ ਹੈ। ਸੂਰਜ ਕਾਰਕ ਹੈ ਪਿਤਾ ਦਾ, ਤੇ ਅਗਰ ਸੂਰਜ ਦੀ ਸਥਿਤੀ ਸ਼ੁਭ ਨਹੀਂ ਹੈ ਤਾਂ ਘਰ ਪਰਿਵਾਰ ਵਿੱਚ ਬਜ਼ੁਰਗਾਂ ਦੀ ਸਿਹਤ ਖਰਾਬ ਕਰੇਗਾ, ਕਿਉਂਕਿ ਮੀਨ ਰਾਸ਼ੀ ਬਜ਼ੁਰਗਾਂ ਦੀ ਹੈ, ਬ੍ਰਹਿਸਪਤ ਕਾਰਕ ਹੈ ਨਾ, ਇਸ ਕਰਕੇ। ਤਾਂ ਕਿਸਮਤ ਦਾ ਮਾਲਕ ਵੀ ਹੈ, ਤਾਂ ਇਸ ਕਰਕੇ ਬੈਲੈਂਸ ਵੀ ਕਰੇਗਾ ਹਰ ਚੀਜ਼, ਠੀਕ। ਤਾਂ ਹੁਣ ਦੂਜੀ ਗੱਲ ਕਿ ਨੈਗੇਟਿਵ ਕੀ ਹੈ, ਮਤਲਬ ਪਿਤਾ ਦੀ ਸਿਹਤ ਖਰਾਬ। ਪੋਜ਼ੀਟਿਵ ਕੀ ਹੈ? ਪੋਜ਼ੀਟਿਵ ਇਹ ਹੈ ਕਿ ਕਿਸਮਤ ਦਾ ਮਾਲਕ ਹੈ, ਅੱਛਾ ਕਰੇਗਾ। ਸ਼ਨੀ ਦਸਵੇਂ ਸਥਾਨ ਵਿੱਚ ਬੈਠ ਕੇ ਅਗਰ ਤੁਸੀਂ ਆਪਣਾ ਕੰਮਕਾਰ ਕਰਦੇ ਹੋ, ਦੁਕਾਨਦਾਰੀ ਕਰਦੇ ਹੋ, ਤਾਂ ਇਹ ਤੁਹਾਨੂੰ ਬੈਠ ਕੇ ਬੜੀ ਲਗਜ਼ਰੀ ਲਾਈਫ ਇੱਥੇ ਦੇ ਸਕਦਾ ਹੈ, ਕਿਉਂਕਿ ਸ਼ਨੀ ਸੱਪ ਹੈ, ਆਪਣੀ ਖੁੱਡ ਵਿੱਚ ਬੈਠ ਕੇ ਕੀਤਾ ਕੰਮ ਹਮੇਸ਼ਾ ਹੀ ਪੋਜ਼ੀਟਿਵ ਰਿਜ਼ਲਟ ਦਿੰਦਾ ਹੈ, ਹੈ ਨਾ। ਤਾਂ ਸ਼ਨੀ ਇੱਥੇ ਬੈਠ ਕੇ ਤਕਰੀਬਨ ਮੰਨ ਲਓ ਦਸਵੇਂ ਸਥਾਨ 'ਚ ਬੈਠਾ ਹੈ, ਤਾਂ ਦਸਵੇਂ ਆ ਕੇ ਸ਼ਨੀ ਚੌਥੇ ਖਾਨੇ ਨੂੰ ਵੀ ਦੇਖੇਗਾ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਨਵਾਂ ਕੰਮ ਕਾਰ ਐਡੀਸ਼ਨ ਕਰ ਸਕਦੇ ਹੋ ਤੁਸੀਂ। ਘਰ ਮਕਾਨ ਜਾਣੀ ਚੌਥੇ ਖਾਨੇ ਨੂੰ ਦੇਖੇਗਾ, ਤਾਂ ਸ਼ਨੀ ਦਾ ਜੋ ਕੰਮ ਹੈ ਉਸਨੇ ਉਹੀ ਕਰਨਾ, ਜਾਣੀ ਘਰ ਮਕਾਨ ਦਾ ਕਾਰਕ ਹੈ, ਤੁਹਾਡਾ ਕੋਈ ਭੱਠਾ ਵਗੈਰੇ ਦਾ ਕੰਮ ਹੈ, ਇੱਟਾਂ ਦਾ ਕੰਮ ਹੈ, ਤਾਂ ਸ਼ਨੀ ਦਸਵੇਂ ਬਹੁਤ ਅੱਛਾ ਕੰਮ ਕਰਦਾ ਹੈ ਵੀ ਬੈਠ ਕੇ ਕੰਮ ਕਰਨ ਬਾਰੇ। ਸਟੱਡੀ ਲਈ ਵੀ ਸ਼ਨੀ ਇੱਥੇ ਤੁਹਾਨੂੰ ਨਵੀਂ ਖੋਜੀ ਦਿਮਾਗ ਦੇ ਸਕਦਾ ਹੈ ਕਿ ਨਾਲ ਤੁਸੀਂ ਘਰ ਵਿੱਚ ਕੋਈ ਕੰਮ ਬੈਠ ਕੇ, ਘਰ 'ਚ ਬੈਠ ਕੇ ਕੰਮ ਕਰਨ ਵਾਲੇ ਸੋਚ ਸਕਦੇ ਹੋ, ਕਿਉਂਕਿ ਸੱਤਵਾਂ ਖਾਨਾ ਜੀਵਨ ਸਾਥੀ ਦਾ, ਤਾਂ ਸੱਤਵੇਂ ਤੋਂ ਚੌਥੇ ਆਏਗਾ, ਤਾਂ ਇੱਥੇ ਬੈਠ ਕੇ ਇਹ ਤੁਹਾਡੀ ਲਾਈਫ ਪਾਰਟਨਰ ਦੇ ਲਈ ਵੀ ਸਹਿਯੋਗੀ ਤੌਰ 'ਤੇ ਕੰਮ ਸ਼ੁਭ ਕਰੇਗਾ। ਹੁਣ ਮੇਨ ਗੱਲ ਧਿਆਨ ਰੱਖਣ ਵਾਲੀ ਇਹ ਗੱਲ ਹੈ ਕਿ ਉਪਾਅ ਕੀ ਕਰਨਾ ਚਾਹੀਦਾ ਹੈ। ਅਗਰ ਸ਼ਨੀ ਇੱਥੇ ਬੈਠੇ ਕੋਈ ਨੁਕਸਾਨ ਕਰ ਰਿਹਾ ਹੋਵੇ, ਪਰੇਸ਼ਾਨੀ ਦੇ ਰਿਹਾ ਹੋਵੇ, ਤਾਂ ਜਾਂ ਇੱਥੇ ਕੋਈ ਪਹਿਲਾਂ ਤੋਂ ਮੰਨ ਲਓ ਕਿ ਕੇਤੂ ਬੈਠਾ ਹੈ, ਸ਼ਨੀ ਦੀ ਕੇਤੂ ਤੋਂ ਕ੍ਰੋਸਿੰਗ ਹੈ, ਰਾਹੂ ਬੈਠਾ ਹੈ, ਸ਼ਨੀ ਦੀ ਰਾਹੂ ਤੋਂ ਕ੍ਰੋਸਿੰਗ ਹੈ, 2.5 ਸਾਲ, ਇਹ ਨਹੀਂ ਹੈ ਕਿ 2-4 ਦਿਨ ਦੀ ਗੱਲ ਹੈ, ਮਹੀਨੇ ਦੀ ਗੱਲ ਹੈ, ਆਪਾਂ ਕੱਢ ਲਵਾਂਗੇ। ਤਾਂ 2.5 ਸਾਲ ਸ਼ਨੀ ਇੱਥੇ ਬੈਠੇ ਤੇ ਤੁਹਾਡੇ ਲਈ ਸ਼ੁਭ ਫਲ ਕਰੇ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ? ਦਸਵਾਂ ਖਾਨਾ ਕਰਮ ਦਾ ਹੈ, ਅੱਜ ਤਾਂ ਅੱਛੇ ਕਰਮ ਕਰਨੇ ਆ, ਸਭ ਦੀ ਮਦਦ ਕਰਦੇ ਰਹਿਣਾ, ਆਪਣੇ ਪਰਿਵਾਰ ਵਿੱਚ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਦੂਜੀ ਗੱਲ, ਪਿਤਾ ਦੇ ਆਦਰ ਸਤਿਕਾਰ ਪੂਰਾ ਕਰਨਾ ਹੈ। ਤੀਜੀ ਗੱਲ, ਅਗਰ ਪਿਤਾ ਦੀ ਸਿਹਤ ਖਰਾਬ ਹੋਵੇ ਕਿਸੇ ਤਰ੍ਹਾਂ ਨਾਲ, ਤਾਂ ਮੱਛੀਆਂ ਨੂੰ ਆਟੇ ਦੀਆਂ ਗੋਲੀਆਂ ਪਾਉਂਦੇ ਰਹਿਣਾ ਤੇ ਕੁੱਤੇ ਨੂੰ ਰੋਟੀ ਜ਼ਰੂਰ ਪਾਉਂਦੇ ਰਹਿਣਾ, ਠੀਕ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਸੱਤਵੇਂ ਤੇ ਅੱਠਵੇਂ ਦੋਨੇ ਖਾਨੇ ਦਾ ਮਾਲਕ ਹੈ, ਨੌਵੇਂ 'ਚ ਆ ਰਿਹਾ ਹੈ। ਵੈਸੇ ਤਾਂ ਮੈਂ ਤੁਹਾਨੂੰ ਦੱਸਾਂ ਕਿ ਅੱਠਵੇਂ ਖਾਨੇ ਤੋਂ ਨਿਕਲ ਰਿਹਾ ਹੈ ਤਾਂ ਬਹੁਤ ਹੀ ਵਧੀਆ। ਸ਼ਨੀ ਨੇ ਇੱਥੇ ਤੁਹਾਨੂੰ ਕਈ ਵਾਰ ਲੱਤਾਂ ਗੋਡਿਆਂ ਦੀ ਪ੍ਰੋਬਲਮ ਦਿੱਤੀ, ਕੋਈ ਸੱਟ ਚੋਟ ਲਵਾਈ, ਥੋੜ੍ਹੇ ਉਲਝੇਵੇਂ ਦਿੱਤੇ, ਕੰਮ ਬੜੇ ਡਿਲੇ ਕੀਤੇ, ਤੇ ਹੁਣ ਜਿਹੜੇ ਡਿਲੇ ਹੋਏ ਕੰਮ ਸੀ 2.5 ਸਾਲ, ਹੁਣ ਜ਼ਰੂਰ ਹੋਣੇ ਸ਼ੁਰੂ ਹੋ ਜਾਣਗੇ। ਬੜੇ ਵਧੀਆ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਲਈ। ਸੱਤਵੇਂ ਦਾ ਮਾਲਕ ਹੈ ਤੇ ਨਾਲ ਸੱਤਵੇਂ ਦਾ ਮਾਲਕ ਵੀ ਹੈ, ਭਾਵੇਂ ਅੱਠਵੇਂ ਦਾ ਮਾਲਕ ਹੈ, ਤੇ ਇੱਥੇ ਬੈਠ ਕੇ ਇਹ ਤੁਹਾਡੀ ਦੇਖਿਆ ਜਾਵੇ ਤਾਂ ਦਸਵੇਂ ਖਾਨੇ ਨੂੰ ਦੇਖੇਗਾ, ਦਸਵੇਂ ਖਾਨੇ ਨੂੰ ਦੇਖੇਗਾ, ਹਾਂ ਤਾਂ 11ਵੇਂ, ਸੌਰੀ, 11ਵੇਂ ਖਾਨੇ ਨੂੰ ਦੇਖੇਗਾ, ਇਨਕਮ ਦੇ ਮਾਲਕ ਨੂੰ ਦੇਖੇਗਾ, ਕਿਉਂਕਿ 12 ਨੰਬਰ 'ਚ ਬੈਠ ਕੇ ਤੇ ਦੂਜੀ ਰਾਸ਼ੀ ਬ੍ਰਿਖ ਰਾਸ਼ੀ ਨੂੰ ਦੇਖ ਰਿਹਾ ਹੈ, ਤਾਂ ਇਨਕਮ ਦੇ ਸੋਰਸਸ ਲਈ ਸਿਤਾਰੇ ਚੰਗੇ ਹੋਏ, ਗ੍ਰਹਿ ਅੱਛੇ ਹੋਏ। ਐਕਸੀਡੈਂਟ ਵਗੈਰਾ, ਸੱਟ ਚੋਟ ਦਾ ਡਰ ਹੁਣ ਥੋੜ੍ਹਾ ਮਨ 'ਚੋਂ ਕੱਢ ਦੇਣਾ ਚਾਹੀਦਾ ਹੈ ਤੁਹਾਨੂੰ। ਸੱਤਵਾਂ ਖਾਨਾ ਲਾਈਫ ਪਾਰਟਨਰ, ਤਾਂ ਲਾਈਫ ਪਾਰਟਨਰ ਵਿਦੇਸ਼ ਲਈ ਵੀ ਰਸਤੇ ਖੁੱਲ੍ਹਣਗੇ। ਕੋਈ ਤੁਸੀਂ ਪਤੀ ਪਤਨੀ ਜੀਵਨ ਸਾਥੀ ਦੇ ਨਾਲ ਕੋਈ ਲੰਬੀ ਯਾਤਰਾ ਕਰਨੀ ਚਾਹੁੰਦੇ ਸੀ ਜਾਂ ਕਿਤੇ ਜਾ ਕੇ ਨਵਾਂ ਕੰਮਕਾਰ, ਕੋਈ ਆਪਣਾ ਸ਼ਹਿਰ ਛੱਡ ਕੇ ਦੂਰ ਕਿਤੇ ਕੰਮਕਾਰ ਕਰਨ ਬਾਰੇ ਸੋਚ ਰਹੇ ਸੀ, ਤਾਂ ਇਹ ਸ਼ਨੀ ਤੁਹਾਨੂੰ ਨਵੀਂ ਖੁੱਡ ਦੇਵੇਗਾ। ਖੁੱਡ ਮਤਲਬ ਨਵਾਂ ਘਰ ਦੇਵੇਗਾ ਤੇ ਉਸ ਜਗ੍ਹਾ 'ਤੇ ਜਾ ਕੇ ਤੁਸੀਂ ਆਪਣਾ ਕੰਮ ਪੂਰੀ ਤਰ੍ਹਾਂ ਨਾਲ ਮਿਹਨਤ ਨਾਲ ਕਰ ਸਕਦੇ ਹੋ। ਤੀਜੀ ਗੱਲ ਇਹ ਆ ਕਿ ਇਹ ਸ਼ਨੀ ਇੱਥੇ ਬੈਠ ਕੇ, ਮੈਂ ਕਿਹਾ ਨਾ, ਇਨਕਮ ਸਥਾਨ ਨੂੰ ਦੇਖੇਗਾ ਤਾਂ ਨਵੇਂ ਇਨਕਮ ਦੇ ਸੋਰਸਸ ਵਧਣਗੇ, ਸਬੰਧਾਂ 'ਚ ਸੁਧਾਰ ਹੋਏਗਾ, ਕਿਸਮਤ ਦਾ ਪੂਰਾ ਪੂਰਾ ਸਾਥ ਮਿਲੇਗਾ, ਕੰਸਟਰਕਸ਼ਨ ਦੇ ਘਰ 'ਚ ਕੰਮ ਹੋਣਗੇ, ਛੋਟੇ-ਮੋਟੇ ਕੰਮ ਰੁਕੇ ਹੋਏ ਸੀ, ਘਰ ਬਣਿਆ ਸੀ ਅੱਧ 'ਚ ਰੁਕ ਗਿਆ ਸੀ, ਤਾਂ ਹੁਣ ਹੋਣਾ ਸ਼ੁਰੂ ਹੋ ਜਾਏਗਾ। ਤਾਂ ਤੁਹਾਡੇ ਲਈ ਇਹ ਸ਼ਨੀ ਕਾਫੀ ਕੁਝ ਅੱਛਾ ਕਰਨ ਵਾਲਾ, ਪਰ ਸ਼ਰਤ ਇਹ ਆ ਕਿਉਂਕਿ ਅੱਠਵੇਂ ਖਾਨੇ ਦਾ ਮਾਲਕ ਹੈ। ਤੇ ਹੁਣ ਉਪਾਅ ਸੁਣੋ ਜਿਹਦੀ ਮੈਂ ਸ਼ਰਤ ਦੀ ਗੱਲ ਕੀਤੀ ਆ। ਉਪਾਅ ਇਹ ਆ ਕਿ ਇੱਕ ਕਾਲਾ ਨੀਲਾ ਰੰਗ ਘੱਟ ਪਾਇਓ। ਦੂਜਾ, ਕਦੇ-ਕਦੇ ਪੰਛੀਆਂ ਨੂੰ ਬਾਹਰ ਚਿੱਟੇ ਚੌਲ ਵਗੈਰਾ ਲੈ ਕੇ, ਉਹ ਚੌਲਾਂ ਦੇ ਦਾਣੇ 'ਚ ਮਿਲ ਜਾਂਦੇ ਆ, ਜਿਵੇਂ ਟੁੱਟੇ ਹੋਏ ਚੌਲ ਜਿਹਨੂੰ ਆਪਾਂ ਕਹਿੰਦੇ ਆ, ਤਾਂ ਉਹ ਤੁਸੀਂ ਪੰਛੀਆਂ ਨੂੰ ਪਾ ਸਕਦੇ ਹੋ ਬਾਹਰ। ਨੌਵਾਂ ਖਾਨਾ ਕਿਸਮਤ ਦਾ ਏ ਤੇ ਇਹਦੇ ਲਈ ਤੁਸੀਂ ਧਾਰਮਿਕ ਸਥਾਨ 'ਤੇ ਕਦੇ-ਕਦੇ ਚਿੱਟੇ ਫੁੱਲ ਜਾਂ ਪੀਲੇ ਫੁੱਲ ਚੜਾਉਂਦੇ ਰਹੋ ਤਾਂ ਕਿਸਮਤ ਦਾ ਪੂਰਾ ਸਾਥ ਮਿਲਦਾ ਰਹੇਗਾ। ਫੁੱਲਾਂ ਵਾਲੇ ਬੂਟੇ ਵੀ ਜ਼ਰੂਰ ਲਗਾਓ ਕਿਤੇ ਨਾ ਕਿਤੇ, ਕਿਉਂਕਿ ਜਦੋਂ ਅਸੀਂ ਬੁੱਧ ਦਾ ਸਾਥ ਲੈਂਦੇ ਹਾਂ, ਬੁੱਧ ਸਾਡੇ ਬਿਜ਼ਨਸ ਦਾ ਕਾਰਕ ਹੈ, ਤਾਂ ਸੁੱਖਾਂ ਦਾ ਕਾਰਕ ਹੈ, ਤਾਂ ਉਹਦੇ ਲਈ ਐਨਰਜੀ ਸ਼ੁਭ ਹੋ ਜਾਂਦੀ ਹੈ। ਕਿਉਂਕਿ ਦੇਖੋ ਸ਼ਨੀ ਤੁਹਾਡਾ ਕੀ ਕੰਮ ਕਰਦਾ, ਉਹਨੇ ਆਪਣੇ ਮਿੱਤਰਾਂ ਨਾਲ ਸਹਿਯੋਗ ਦੇ ਕੇ ਕਰਨਾ। ਸਥਿਤੀ ਦੇਖੀ ਜਾਂਦੀ ਹੈ ਕਿ ਕਿਸ ਖਾਨੇ ਦਾ ਮਾਲਕ ਕਿੱਥੇ ਬੈਠਾ, ਇਹ ਬਹੁਤ ਮਾਇਨੇ ਰੱਖਦਾ। ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਸੱਤਵੇਂ ਖਾਨੇ ਦਾ ਮਾਲਕ ਵੀ ਹੈ ਤੇ ਨਾਲ ਅੱਠਵੇਂ ਦਾ ਮਾਲਕ ਵੀ ਹੈ ਤੇ ਨੌਵੇਂ ਖਾਨੇ ਵਿੱਚ ਜਾ ਰਿਹਾ। ਨੌਵਾਂ ਖਾਨਾ ਧਰਮ ਕਰਮ ਦਾ, ਤੁਹਾਡੀ ਸੋਚ ਕਾਫੀ ਜ਼ਿਆਦਾ ਧਾਰਮਿਕ ਹੋਣ ਵਾਲੀ ਹੈ ਤੇ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਉਸ ਪਾਸੇ ਵੀਡੀਓ ਦੇਖਣਾ, ਕਿਤਾਬਾਂ ਪੜ੍ਹਨੀਆਂ ਧਾਰਮਿਕ, ਗੂੜ੍ਹ ਗਿਆਨ ਦੀ ਵਿੱਦਿਆ ਲੈਣਾ, ਇਹ ਨੌਵੇਂ ਖਾਨੇ ਵਿੱਚ ਬੈਠਾ ਸ਼ਨੀ ਦੇ ਦਿੰਦਾ ਹੈ। ਠੀਕ ਹੈ, ਤਾਂ ਇਸ ਪਾਸੇ ਵੱਲ ਤੁਹਾਡਾ ਧਿਆਨ ਵਧਣ ਵਾਲਾ ਹੈ। ਉਪਾਅ ਸਿਰਫ ਇਹੀ ਆ ਕਿ ਪੰਛੀਆਂ ਨੂੰ ਚਿੱਟੇ ਚੌਲ ਪਾਉਂਦੇ ਰਹੋ, ਚੱਲਦੇ ਪਾਣੀ 'ਚ ਚਿੱਟੇ ਚੌਲ ਮਾੜੀ ਜਿਹੀ ਹਲਦੀ ਪਾ ਕੇ ਪੀਲੇ ਕਰਕੇ, ਕਿਉਂਕਿ ਬ੍ਰਹਿਸਪਤ ਦੇ ਘਰ 'ਚ ਸ਼ਨੀ ਹੈ, ਤਾਂ ਪੀਲੇ ਕਰਕੇ ਜਲ ਪ੍ਰਵਾਹ ਕਰਦੇ ਰਹੋ, ਤਾਂ ਇਹਦੇ ਨਾਲ ਸ਼ਨੀ ਨੌਵੇਂ ਸਥਾਨ ਵਿੱਚ ਬੜੇ ਸ਼ੁਭ ਫਲ ਦੇਵੇਗਾ। ਇੱਕ ਗੱਲ ਧਿਆਨ ਨਾਲ ਸਾਰੀ ਰਾਸ਼ੀਆਂ ਵਾਲੀਆਂ ਦੇ ਲਈ ਆ, ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪਾ ਰਹੀ ਹਾਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਤਾਂ ਫਿਰ ਡਾਊਨਲੋਡ ਨਹੀਂ ਹੁੰਦੀ। ਅਗਲੀਆਂ ਚਾਰ ਰਾਸ਼ੀਆਂ ਬਾਰੇ ਕਿ ਉਹਨਾਂ ਲਈ ਸ਼ਨੀ ਕੀ ਕਰੇਗਾ। ਡਰਨ ਵਾਲੀ ਬਿਲਕੁਲ ਗੱਲ ਨਹੀਂ ਹੈ, ਸ਼ਨੀ ਰਾਸ਼ੀ ਪਰਿਵਰਤਨ ਕਰ ਰਿਹਾ, ਕਿਸੇ ਨੂੰ ਵੀ ਮਾਲਾ ਮਾਲ ਨਹੀਂ ਕਰੇਗਾ ਕਰਮ ਤੋਂ ਬਿਨਾਂ, ਕਿਸੇ ਲਈ ਵੀ ਬਹੁਤ ਸ਼ੁਭ ਨਹੀਂ ਕਰੇਗਾ ਜਿੰਨੇ ਦੇਰ ਤੁਸੀਂ ਆਪਣੀ ਨੀਅਤ ਤੇ ਆਪਣੇ ਕੰਮ ਕਾਰ ਜਾਂ ਸ਼ਨੀ ਦੀ ਸ਼ੁਭਤਾ ਲਈ ਆਪਣੇ ਰਸਤੇ ਨਹੀਂ ਖੋਲ੍ਹਦੇ। ਹਿੰਮਤ ਕਰਨੀ ਹੀ ਪੈਣੀ ਹੈ, ਕਰਮ ਕਰਨੇ ਹੀ ਪੈਣੇ ਆ। ਠੀਕ ਹੈ, ਕਈ ਰਾਸ਼ੀਆਂ ਦਾ ਮਿੱਤਰ ਜੋ ਹੈ ਚੰਗੀ ਸ਼ੁਭ ਰਾਸ਼ੀ 'ਚ ਜਾ ਰਿਹਾ, ਪਰ ਸ਼ੁਭਤਾ ਉਦੋਂ ਹੁੰਦੀ ਹੈ ਜਦੋਂ ਅਸੀਂ ਆਪਣੇ ਹੱਥ ਪੈਰ ਹਿਲਾਉਂਦੇ ਹਾਂ, ਕੋਈ ਕੰਮਕਾਰ ਕਰਦੇ ਹਾਂ, ਕਿਸ ਰਸਤੇ 'ਤੇ ਜਾ ਰਹੇ ਹਾਂ ਮਾਇਨੇ ਇਹ ਰੱਖਦਾ ਹੈ। ਮੰਜ਼ਿਲ ਕੀ ਹੈ ਮਾਇਨੇ ਰੱਖਦੀ ਹੀ ਨਹੀਂ, ਮੰਜ਼ਿਲ 'ਤੇ ਦੂਰੋਂ ਦਿਖਦੀ ਹੈ ਅਤੇ ਕਈ ਵਾਰੀ ਇੱਦਾਂ ਹੱਥ 'ਚੋਂ ਰੇਤ ਦੀ ਤਰ੍ਹਾਂ ਚੀਜ਼ਾਂ ਨਿਕਲ ਜਾਂਦੀਆਂ ਨੇ। ਇਹ ਸਾਡੇ ਕਰਮ 'ਤੇ, ਕਿਸਮਤ 'ਤੇ, ਸਾਡੀ ਹਿੰਮਤ 'ਤੇ ਵੀ ਡਿਪੈਂਡ ਕਰਦਾ ਹੈ। ਤਾਂ ਇਸ ਕਰਕੇ ਬਸ ਕਿੱਥੇ ਬੈਠਾ ਸ਼ਨੀ, ਕੀ ਕਰ ਰਿਹਾ ਹੈ ਇਹ, ਉਸ ਤੋਂ ਬਾਅਦ ਹੀ ਆਪਣੇ ਕਰਮ 'ਤੇ ਨੀਅਤ ਜ਼ਰੂਰ ਸੋਚੋ ਕਿ ਅਸੀਂ ਕੀ ਕਰ ਰਹੇ ਹਾਂ, ਉਹਦੇ ਨਾਲ ਹੀ ਸ਼ਨੀ ਨੇ ਉਹ ਚੀਜ਼ ਦਾ ਫਲ ਸਾਨੂੰ ਦੇਣਾ ਹੈ। ਠੀਕ ਹੈ, ਸਮਾਂ ਇਜਾਜ਼ਤ ਦਾ ਜੀ। ਅਗਲੀ ਰਾਸ਼ੀ 'ਚ ਮੈਂ ਚਾਰ ਰਾਸ਼ੀਆਂ ਬਾਰੇ, ਚਾਰ ਰਾਸ਼ੀਆਂ ਦਾ ਦੱਸਦੀ ਹਾਂ ਕਿ ਸ਼ਨੀ ਨੇ ਕੀ ਉਪਾਅ ਕਰਨਾ। ਸਤਿ ਸ਼੍ਰੀ ਅਕਾਲ।